ਸਲਾਹ ਕਰਦੇ ਨੇ ਇਹ ਬੰਦੇ ਡਾਕਾ ਮਾਰਨ ਦੀ। ਇਹ ਬੰਦੇ ਦਾ ਅੰਦਰ ਬਾਗ ਲਾਇਆ ਹੈ, ਆਰਗੈਨਿਕ ਖੇਤੀ ਕਰਦਾ ਮੁੰਡਾ। ਇੱਥੇ ਜਾਣ ਬਾਰੇ ਸੋਚਦੇ ਨੇ ਵੀ ਜਾਈਏ ਜਾਏ ਕਿ ਨਾ ਜਾਈਏ। ਬਾਬੇ ਤੇ ਤੋਂ ਭੱਜ ਵੀ ਨਹੀਂ ਹੋਣਾ।
ਉਧਰੋਂ ਚੜ੍ਹਨੀ ਹੋਣਾ।
ਤੇਰਾ ਗਿੱਟਾ ਟੁੱਟਿਆ ਹੋਇਆ ਅੜੀਆ।
ਮੇਰੀ ਗੱਲ ਸੁਣ ਲੈ, ਗੇਟ ਨਹੀਂ ਆਉਣਾ ਪੈਣਾ ਬਾਅਦ, ਮੇਰੇ ਤੋਂ ਨਹੀਂ ਚੜ੍ਹ ਹੋਣਾ।
ਰਹਿਣ ਦੇ ਫਿਰ। ਅਸੀਂ ਆ ਗਏ, ਸਾਤੋਂ ਜਾ ਨਹੀਂ ਹੋਣਾ।
ਕਿਵੇਂ ਆ? ਕਾਇਮ ਆ? ਵਧੀਆ, ਤੂੰ ਦੱਸ। ਨਹੀਂ ਨਹੀਂ, ਛੁੱਟੀ ਆਪਾਂ ਕਿੱਥੇ ਮਾਰਨ ਵਾਲੇ ਆ? ਇਹ ਥੋੜਾ ਕੰਮ ਜਾ ਕੇ ਆਏ ਆ। ਲੈ ਤਾਂ ਦੇਖਿਆ ਮੈਨੂੰ ਕੋਈ ਛੁੱਟੀ ਦੱਸ, ਕਿੱਦਾਂ ਛੁੱਟੀ ਦੇਖੀ ਤੈਂ ਮੇਰੀ? ਸਹੀ ਦੱਸੀ ਇਮਾਨਦਾਰੀ ਨਾਲ ਵੀ ਕਿੱਦਣ ਮੈਂ ਜਿੰਮ ਨਹੀਂ ਆਇਆ, ਕਿੱਦਣ ਆਇਆ ਨਹੀਂ ਮੈਨੂੰ ਦੱਸ। ਮੈਂ ਕੋਈ ਛੁੱਟੀ ਨਹੀਂ ਮਾਰਦਾ ਹੈਗਾ। ਆ ਤਾਂ ਆਪਾਂ ਹੋਮਵਰਕ ਹੀ ਕਰਨਾ, ਉਹ ਆਪਣਾ ਬਲੈਕ ਬੋਰਡ ਪਿਆ। ਇਹ ਤਾਂ ਬਸ
ਕੱਟ ਲਿਆ ਖਰਾਬ।
ਕੀ ਕੂਲੇ ਭਰਾਉਣ ਲੱਗਿਆ?
ਨੋ ਬ੍ਰੋ।
ਅੱਛਾ, ਮੈਂ ਕਿਤੇ ਕੂਲੇ ਭਰਾਉਣ ਲੱਗਿਆ।
ਲੈ ਕੇ ਆਇਆ ਵੀ।
ਅੱਜ ਥੋੜਾ ਜਿਹਾ ਲੇਟ ਆਇਆ ਸੀ, 1 ਵੱਜ ਕੇ ਕੁਛ ਮਿੰਟ ਹੋ ਗਏ, 5:10। ਤੇ ਗੈਰੀ ਨੇ ਵੀ ਆਪਣਾ ਕੰਮ ਕਾਰ ਕਰ ਲਿਆ ਸਾਰਾ, ਸਫਾਈ ਵੀ ਕਰ ਲਈ। ਤੇ ਕੱਲ ਲਾਇਆ ਸੀ ਪੱਟ, ਪੱਟ ਕੁਝ ਜ਼ਿਆਦਾ ਹੀ ਹੈਵੀ ਲਾਤੇ ਕੰਮ, ਯਾਨੀ ਬਸ ਪੁੱਛੋ ਹੀ ਨਾ, ਧੱਕਾ ਕਰਿਆ ਸਰੀਰ ਨਾਲ ਪੂਰਾ। ਤੇ ਹੁਣ ਇਹ 24 ਘੰਟੇ ਬਾਅਦ ਦੱਸਣ ਲੱਗ ਗਏ। ਵੈਸੇ ਲੇਟ ਦੁਖਦੇ ਹੁੰਦੇ ਆ, ਪਰ ਬਹੁਤ ਜ਼ਿਆਦਾ ਪੇਨ ਆ ਲੱਤਾਂ 'ਚ। ਚਲੋ ਕੋਈ ਨਾ, ਫਾਇਦਾ ਵੀ ਆਪਾਂ ਨੂੰ ਮਿਲਣਾ, ਰਿਜ਼ਲਟ ਵੀ ਆਪਾਂ ਨੂੰ ਮਿਲਣਾ ਇਹ ਚੀਜ਼ ਦਾ। ਜਿੰਨਾ ਸਰੀਰ ਨਾਲ ਧੱਕਾ ਕਰਾਂਗੇ ਆਪਾਂ, ਉਨਾ ਵਧੀਆ, ਬਸ ਇੰਜਰੀ ਤੋਂ ਬਚਾ ਕੇ, ਹੋਰ ਕੁਝ ਨਹੀਂ ਹੁੰਦਾ। ਸਕੁਐਟ ਆਪਾਂ ਹੈਵੀ ਲਾਈ ਨਹੀਂ ਗੀ ਆਪਾਂ, ਬਾਕੀ ਹਰ ਇੱਕ ਚੀਜ਼ ਹੈਵੀ ਲਾਈ ਆ ਤੇ ਥੋੜੀ ਰੈਸਟ ਘੱਟ ਲਈ ਆ। ਜਿੱਥੇ ਲੱਗਦਾ ਸੀ ਵੀ ਹਾਂ ਕੰਮ ਜਮਾਂ ਹੀ ਥੱਕ ਥੁੱਕ ਗਏ, ਉੱਥੇ ਆਪਾਂ ਲੇਟ ਜਾਂਦੇ ਸੀਗੇ, ਉੱਥੇ ਰੈਸਟ ਵੱਧ ਵੀ ਲਈ ਆ। ਸਰੀਰ ਦੇ ਹਿਸਾਬ ਨਾਲ ਜ਼ੋਰ ਮਾਰ ਲਿਆ, ਪਰ ਐਕਸਰਸਾਈਜ਼ ਬਹੁਤ ਸੋਹਣੀ ਲੱਗੀ ਸੀ ਕੱਲ। ਇਹ ਅੱਜ ਸ਼ੋਲਡਰ ਦੀ ਆ, ਸਰੀਰ ਤਾਂ ਸਾਰਾ ਦੁਖਦਾ। ਦੇਖਦੇ ਆ ਫਿਰ ਵੀ ਲਾਵਾਂਗੇ ਅਸੀਂ ਹੁਣ, ਹੋਰ ਕੀ ਕਰਨਾ, ਮਜਬੂਰੀ ਆ, ਲਾਉਣੇ ਤਾਂ ਪੈਣੀ, ਇਹਨੇ ਤਾਂ ਦੁਖੀ ਜਾਣਾ। ਬਸ ਸਾਈਕਲਿੰਗ ਕਰਕੇ 1-1.5 ਮਿੰਟ ਦੀ, ਉਸ ਤੋਂ ਬਾਅਦ ਚੱਲਦੇ ਹਾਂ ਟ੍ਰੈਡਮਿਲ ਤੇ, ਫਿਰ ਕਰਦੇ ਹਾਂ ਵਾਰਮ ਅਪ, ਫਿਰ ਐਕਸਰਸਾਈਜ਼ ਸ਼ੁਰੂ।
ਵਾਰਮ ਅਪ ਕਰ ਲਿਆ ਤੇ ਪਹਿਲੀ ਐਕਸਰਸਾਈਜ਼ ਲਾਵਾਂਗੇ ਆਪਾਂ ਅੱਜ ਸਮਿਥ ਮਸ਼ੀਨ ਤੇ। ਉਸ ਤੋਂ ਬਾਅਦ ਫਿਰ ਬਾਕੀ ਡੰਬਲਾਂ ਤੇ ਲਾਵਾਂਗੇ। ਪਹਿਲੀ ਐਕਸਰਸਾਈਜ਼ ਸ਼ੁਰੂ ਕਰਦੇ ਹਾਂ। ਪਲੇਟਾਂ 10-10 ਕਿਲੋ ਦੀਆਂ ਪਾ ਲੈਂਦੇ ਹਾਂ, ਤੇ ਰੱਖ ਲੈਂਦੇ ਹਾਂ ਸਟੂਲ। ਤੇ ਸਰੀਰ ਤਾਂ ਫਿੱਟ ਹੋ ਚੱਲੇ ਆ ਮਿੱਤਰਾ। ਬਾਕੀ 2-4 ਮਹੀਨੇ ਤੱਕ ਪਤਾ ਲੱਗੂ, ਜੇ ਲੱਗੇ ਰਹੇ ਤਾਂ ਠੀਕ ਆ, ਨਹੀਂ ਫਿਰ ਪਹਿਲਾਂ ਵਾਲੀ ਹਾਲਤ ਹੋ ਜਾਣੀ ਆ। ਲਓ ਜੀ, ਪਹਿਲਾ ਸੈੱਟ ਲਾ ਲਿਆ 10-10 ਕਿਲੋ, ਹੁਣ ਪਾ ਲਿਆ ਆਪਾਂ ਨੇ 20-20 ਕਿਲੋ, 20 ਕਿਲੋ ਯਾਰ 60 ਕਿਲੋ ਹੋ ਗਿਆ। ਤੇ ਲਾਉਣ ਲੱਗੇ ਆ ਦੂਜਾ ਸੈੱਟ। ਸੀਟਡ ਸ਼ੋਲਡਰ ਸਮਿਥ ਮਸ਼ੀਨ ਤੇ ਹੋ ਗਏ। ਲਾਉਣੇ ਆ ਖਿੱਚ ਕੇ ਅੱਜ ਕੰਮ, ਹੈਵੀ ਲਾਵਾਂਗੇ।
10 ਹੋ ਗਏ। ਇਹਦੀ ਇੰਜਰੀ ਹੋਣ ਦੇ ਚਾਂਸ ਘੱਟ ਨੇ, ਕਿਉਂਕਿ ਆਪਾਂ ਬੈਠ ਜਾਂਦੇ ਆ, ਬੈਕ ਨੂੰ ਸਪੋਰਟ ਮਿਲ ਜਾਂਦੀ ਥੋੜੀ ਜਿਹੀ। ਅਜੇ ਵੀ ਥੋੜੀ ਜਿਹੀ ਨੀਵੀਂ ਹੈ, ਇੰਨੀ ਕੁ ਚਾਹੀਦੀ ਆ ਤੇ ਜ਼ਿਆਦਾ ਬੈਕ ਕਵਰ ਕਰਦੀ ਆ, ਬਟ ਫਿਰ ਵੀ ਠੀਕ ਆ। ਖੜ ਕੇ ਲਾਉਣ ਦੇ ਵਿੱਚ ਇੰਜਰੀ ਹੋਣ ਦੇ ਜ਼ਿਆਦਾ ਚਾਂਸ ਨੇ, ਕਿਉਂਕਿ ਆਪਣਾ ਸਾਰਾ ਵਜਨ ਆਪਣੇ ਲੱਕ ਤੇ ਆ ਰਿਹਾ। ਹੁਣ ਇੱਥੇ ਆਪਾਂ ਬੈਂਡ ਕਰ ਲੈਂਦੇ ਥੋੜਾ ਲੱਕ ਨੂੰ ਤੇ ਸ਼ੋਲਡਰਾਂ ਤੇ ਵਜਨ ਆਉਂਦਾ ਸਾਰਾ। ਜਿੱਥੇ ਸਮਿਥ ਮਸ਼ੀਨ ਹੈਗੀ, ਉੱਥੇ ਤਾਂ ਸਭ ਤੋਂ ਵਧੀਆ ਐਕਸਰਸਾਈਜ਼ ਹੈ, ਪਰ ਅਸੀਂ ਹਰ ਵਾਰ ਨਹੀਂ ਲਾਉਂਦੇ। ਅਸੀਂ ਖੜ ਕੇ ਵੀ ਰਾਡ ਲਾਈ ਆ, ਬੈਠ ਕੇ ਵੀ ਲਾਈ ਆ, ਤੇ ਵੱਡੀ ਰਾਡ, ਛੋਟੀ ਰਾਡ, ਸਾਰੀਆਂ ਰਾਡਾਂ ਤੇ ਘੁਮਾਉਂਦੇ ਆ ਮਹੀਨੇ ਦੇ ਮਹੀਨੇ। ਉਹ ਇੱਕੋ ਜਿਹੀ ਰੋਜ਼ ਵਾਰ ਟਰਾਈ ਕਰਨ ਨਾਲ ਰਿਜ਼ਲਟ ਨਹੀਂ ਆਪਾਂ ਨੂੰ ਸਹੀ ਮਿਲਦਾ। ਬਾਕੀ ਰਿਜ਼ਲਟ ਤੁਹਾਡੇ ਸਾਹਮਣੇ ਹੀ ਆ। ਫਿੱਟ ਹੋ ਚੱਲੇ, ਡੌਲੇ ਬੜੇ ਹੋ ਗਏ, ਫੈਟ ਘਟ ਗਈ। ਅੱਗੇ ਅੱਗੇ ਦੇਖਦੇ ਹਾਂ 2-4 ਮਹੀਨੇ ਤੱਕ ਕੀ ਰਿਜ਼ਲਟ ਮਿਲਦਾ ਆਪਾਂ ਨੂੰ। ਤੇ ਫਰੰਟ ਦਾ ਹੋ ਗਿਆ ਆਪਣਾ ਕਵਰ, ਹੁਣ ਆਪਾਂ ਆ ਗਏ ਬੈਕ ਤੇ। ਇਹ ਵੀ ਆਪਾਂ ਸਮਿਥ ਮਸ਼ੀਨ ਤੇ ਲਾਵਾਂਗੇ। ਤੇ ਹੁਣ ਬੈਕ ਸ਼ੁਰੂ ਕਰਦੇ ਹਾਂ। ਤੇ ਰੈਪੂਟੇਸ਼ਨ ਪਹਿਲਾਂ ਤਾਂ ਵੱਧ ਲੱਗਣਗੇ ਕਿਉਂਕਿ weight ਘੱਟ ਆ, ਇਸ ਵਾਰ ਵਧਾਉਣੇ ਆ weight। 12-13 rep ਲੱਗੇ ਬਹੁਤ ਆ, weight ਵਧਾ ਲੈਂਦੇ ਹਾਂ ਅਗਲੇ ਸੈੱਟ ਤੇ। ਆ ਜਾ ਵੀ ਜਿਹੜੀ ਆ ਪਿਛਲੀ ਵਾਰ ਪਾਈ ਸੀ ਵੀਡੀਓ ਵੀ ਅੰਡਾ ਜੇ ਐ ਸ਼ੋਲਡਰ ਅੰਡੇ ਵਰਗਾ ਕਰਨਾ, ਤਾਂ ਉਹ ਵੀਡੀਓ ਵਧੀਆ ਚੱਲ ਗਈ ਸੀ, 200 ਪਲੱਸ ਬੰਦੇ ਨੇ ਦੇਖੀ ਆ। ਤੇ ਇਹ ਉਹੀ ਬਸ ਅੰਡੇ ਵਾਲੀ ਓ ਆ ਪੋਜੀਸ਼ਨ, ਚੈਸਟ ਬਾਹਰ, ਲੱਕ ਟਾਈਟ ਕਰ ਲਓ। ਤੇ ਡੰਬਲ ਕੋਈ ਮੈਟਰ ਨਹੀਂ ਕਰਦਾ, ਤੁਹਾਡੇ ਕੋਲ 5 ਵਾਲਾ, 7 ਵਾਲਾ, 10 ਵਾਲਾ, 12 ਵਾਲਾ, ਪਰ ਥੋੜੀ ਪੋਜੀਸ਼ਨ ਸਹੀ ਹੋਣੀ ਚਾਹੀਦੀ ਲਾਉਣ ਦੀ। ਦੇਖੋ।
ਰੈਪੀਟੇਸ਼ਨ ਵਧਾ ਦਿਆ ਕਰੋ। ਹੈਵੀ weight ਦੀ ਕੋਈ ਜ਼ਿਆਦਾ ਜ਼ਰੂਰਤ ਨਹੀਂ ਹੁੰਦੀ ਇਹ ਚੀਜ਼ਾਂ ਦੇ ਵਿੱਚ। ਜੇ ਤੁਹਾਨੂੰ ਲੱਗਦਾ ਵੀ ਰੈਪੀਟੇਸ਼ਨ ਵੱਧ ਲੱਗਣਗੇ ਤਾਂ ਰੈਪੀਟੇਸ਼ਨ ਵਧਾ ਦਿਓ, ਵੇਟ ਹਲਕਾ ਲੈ ਲਓ। ਪੋਜੀਸ਼ਨ ਤੁਹਾਡੀ ਲਾਉਣ ਦੀ ਸਹੀ ਹੋਣੀ ਚਾਹੀਦੀ ਹੈ, ਤੁਹਾਡੀ ਹਰ ਇੱਕ ਚੀਜ਼ ਕਵਰ ਕਰਦੀ ਹੈ। ਲਾ ਸ਼ੋਲਡਰ ਨੇ, ਆਪਾਂ ਚੈਸਟ ਵੀ ਨਾਲ ਪੰਪ ਹੋ ਰਹੀ ਹੈ। ਰਿਜ਼ਲਟ ਤੁਹਾਨੂੰ ਮਿਲੂਗਾ ਹੀ ਮਿਲੂਗਾ। ਬਸ ਈਗੋ ਲਿਫਟਿੰਗ ਜਿਮ ਦੇ ਵਿੱਚ ਕਦੇ ਵੀ ਨਹੀਂ ਕਰਨੀ। ਜਿੰਨਾ ਈਗੋ ਲਿਫਟਿੰਗ ਤੋਂ ਬਚेंगे ਓਨਾ ਤੁਹਾਡੇ ਲਈ ਵਧੀਆ ਹੀ ਵਧੀਆ। 25 ਕਿਲੋ ਡੰਬਲ 50 ਦਾ ਹੀ ਲੱਗਦਾ, ਪੱਟਾਂ ਤੇ ਰੱਖਿਆ, ਪੱਟ ਦੁਖਦੇ ਨੇ ਕੱਲ੍ਹ ਦੇ, ਔਖਾ ਹੀ ਆ। ਲਓ ਵੀ ਅਗਲੀ ਐਕਸਰਸਾਈਜ਼ ਹੈਗੀ ਆ ਓਵਰਹੈਡ ਡੰਬਲ। ਡੰਬਲ ਚੱਕ ਲਿਆ 25 25 ਕਿਲੋ ਦਾ, ਬਟ ਪਤਾ ਨਹੀਂ ਹੁਣ ਲੱਗੂਗਾ ਨਹੀਂ ਲੱਗੂ 25 ਕਿਲੋ ਦਾ। ਦੇਖਦੇ ਹਾਂ, ਟਰਾਈ ਕਰਦੇ ਹਾਂ। 6 ਕੁ ਤਾਂ ਲਾਵਾਂਗੇ, ਵੱਧ ਲੱਗੇ ਕੁਝ ਕਹਿ ਨਹੀਂ ਸਕਦੇ, ਕਿਉਂਕਿ ਸਰੀਰ ਵੀ ਦੁਖਦਾ, ਪੱਟ ਵੀ ਦੁਖਦੇ ਨੇ। ਤੇ ਐਕਸਰਸਾਈਜ਼ ਵੀ ਇਹ ਚੌਥੀ ਆ, ਚੌਥੀ ਆ, ਹਾਂ ਚੌਥੀ ਆ। ਸਰੀਰ ਵੀ ਥੱਕ ਗਿਆ। ਚੱਲ ਦੇਖਦੇ ਹਾਂ। ਉੱਪਰੇ ਇੱਕ, ਦੋ, ਤਿੰਨ, ਚਾਰ,
ਇਹ ਐਕਸਰਸਾਈਜ਼ ਵੀ ਸੋਹਣੀ ਆ। ਮੈਂ ਤੁਹਾਨੂੰ ਉਦੋਂ ਦੱਸਿਆ ਸੀ ਵੀ ਜਿਹਦੇ ਕੋਈ ਬੈਕ 'ਚ ਇੰਜਰੀ ਆ ਜਾਂ ਕੋਈ ਪ੍ਰੋਬਲਮ ਆ, ਫੈਟ ਆ, ਇਹ ਹਰ ਇੱਕ ਚੀਜ਼ ਕਵਰ ਕਰਦੀ ਆ ਵਿੱਚੋਂ।
ਪੰਜ, ਛੇ, ਸੱਤ,
ਇਹਨੇ ਤੁਹਾਡੇ ਲੋਅਰ ਬੈਕ ਤੋਂ ਸ਼ੁਰੂ ਹੋ ਕੇ ਤੁਹਾਡੇ ਗਰਦਨ ਤੱਕ ਹਰ ਇੱਕ ਇਕੱਲਾ ਇਕੱਲਾ ਮਸਲ ਉਹਨੂੰ ਖਿੱਚਣਾ, ਪੁੱਲ ਕਰਨਾ।
ਅੱਠ, ਨੌ, ਨਾ ਵੀ ਦਸਵਾਂ ਨਹੀਂ ਲੱਗਣਾ।
ਇਹਦੇ ਵਿੱਚ ਇੰਜਰੀ ਹੋਣ ਦੇ ਚਾਂਸ ਕੋਈ ਨਹੀਂ ਗੇ, ਪਰ ਹੈਵੀ weight ਨਹੀਂ ਇਹਦੇ ਵਿੱਚ ਲੱਗਦਾ ਹੈਗਾ, ਲੱਗੂ weight light ਪਰ ਐਕਸਰਸਾਈਜ਼ ਬਹੁਤ ਸੋਹਣੀ ਆ।
ਓਹੋ ਬਸ
ਤੁਹਾਡੇ ਬੈਕ ਵਾਲੇ ਮਸਲ ਦੀ ਇਕੱਲੀ ਇਕੱਲੀ ਫੈਟ ਕੱਢ ਕੇ ਇਹਨੇ ਇੱਦਾਂ ਤਰਾਸ਼ ਦੇਣਾ, ਜਿਵੇਂ ਆਪਾਂ ਕਹਿ ਲਓ ਸੁਨਿਆਰ ਹਰ ਇੱਕ ਚੀਜ਼ ਨੂੰ ਤਰਾਸ਼ਦਾ ਨਾ ਬਣਾਉਂਦਾ, ਉਹ ਚੀਜ਼ ਆ।
ਫੋਰ ਆਰਮ ਪੰਪ ਹੋ ਗਏ।
ਬਹੁਤ ਜ਼ਿਆਦਾ ਸੋਹਣੀ ਐਕਸਰਸਾਈਜ਼ ਆ। ਫੈਟ ਫੂਟ ਕੱਢ ਕੇ ਟੀ ਸ਼ਰਟ ਦੇ ਵਿੱਚ ਹੀ ਮਸਲ ਦਿਖਣ ਲੱਗ ਜਾਂਦੀ ਹੈ। ਇਹ ਕੰਟੀਨਿਊਸਲੀ ਬੰਦਾ ਲਾਈ ਜਾਵੇ ਹਰ ਵੀਕ ਤੋਂ ਵੀਕ ਤਾਂ ਇਹ, ਪਰ ਅਸੀਂ ਹਰ ਵਾਰ ਨਹੀਂ ਲਾਉਂਦੇ। ਆ ਗੈਰੀ ਹੱਸਦਾ ਹੀ ਰਹਿੰਦਾ, ਉਹ ਕਹਿੰਦਾ ਹੱਸੀ ਜਾਂਦਾ। ਮੈਂ ਕਿਹਾ ਬੰਦਾ ਖੁਸ਼ ਰਹਿੰਦਾ ਹਰ ਵਕਤ। ਇਹ ਮੈਂ ਕਦੇ ਦੇਖਿਆ ਨਹੀਂ ਇਹਦੇ ਮੂੰਹ 'ਤੇ ਬੰਦੇ ਦੇ ਕੋਈ ਵੀ ਕੋਈ ਗੱਲਬਾਤ ਇੱਦਾਂ, ਇਹ ਬੰਦਾ ਹਰ ਵਕਤ ਖੁਸ਼ ਹੀ ਰਹਿੰਦਾ। ਉਸ ਤੋਂ ਬਾਅਦ ਆ ਗਈ ਪੈਕ ਫਲਾਈ ਅਤੇ ਇਹਦੇ ਰਿਵਰਸ। ਵੈਸੇ ਮਸ਼ੀਨ ਹੈਗੀ ਹੈ ਚੈਸਟ ਵਾਲੀ ਅਤੇ ਇਹਦੇ 'ਤੇ ਸ਼ੋਲਡਰ ਦੇ ਬੈਕ ਮਸਲ ਨੇ, ਜਿਹੜਾ ਤੁਹਾਡਾ ਡੈਲਟਾ ਮਸਲ ਆ ਛੋਟਾ, ਉਹਦੇ ਵਾਸਤੇ ਵੀ ਇਹ ਯੂਜ਼ ਕਰਦੇ ਹਾਂ ਆਪਾਂ। ਇਹਨੇ ਵੀ ਬੈਕ ਹੀ ਕਲੀਅਰ ਕਰਨੀ ਹੈ ਤੁਹਾਡੀ ਅਤੇ ਟਰਾਈਸੈਪਸ ਤੋਂ ਪਿਛਲਾ ਪਾਰਟ ਆ ਜਿਹੜਾ ਸ਼ੋਲਡਰ ਦਾ ਬੈਕ ਵਾਲਾ, ਤੁਹਾਡੇ ਸਟਰੈਪ ਨੇ, ਇਹ ਸਾਰੀ ਉਹ ਚੀਜ਼ਾਂ ਵਾਸਤੇ ਬਣੀ ਹੋਈ ਆ। ਅਤੇ ਇਹਦੇ ਵਿੱਚ ਹੀ weight heavy ਵੀ ਲਾ ਲੈਂਦੇ ਨੇ ਬੰਦੇ, ਪਰ ਮੇਰੇ ਹਿਸਾਬ ਨਾਲ ਜਿੰਨਾ ਲਾਈਟ weight ਨਾਲ ਤੁਹਾਡਾ ਮਸਲ ਪੰਪ ਹੁੰਦਾ, ਉਨਾ ਹੈਵੀ ਨਾਲ ਨਹੀਂ ਹੁੰਦਾ। ਬਸ ਲਾਈਟ weight ਲਾਇਆ ਕਰੋ, ਹੋਰ ਕੁਛ ਨਹੀਂ। ਫਿਰ ਲਾਈ ਦਿਨ ਦੀ ਲਾਸਟ ਐਕਸਰਸਾਈਜ਼। ਇਹਨੂੰ ਸ਼ਰੱਗ ਵੀ ਕਹਿੰਦੇ ਨੇ, ਸਟੈਪ ਵੀ ਕਹਿੰਦੇ ਨੇ। ਅਤੇ ਸੋਚਦਾ ਬਹੁਤ ਹੁੰਦਾ, ਮੇਰੇ ਫੇਵਰੇਟ ਆ, ਪਰ ਪਤਾ ਨਹੀਂ ਕੀ ਚੱਕਰ ਆ, ਇਹ ਕਫਾ ਮਾਂਗ ਮੇਰੇ ਤੋਂ ਹਫ਼ਤੇ 'ਚ ਬਸ ਇੱਕ ਵਾਰ ਲੱਗਦੇ, ਜਦ ਕਿ ਇਹਨੂੰ ਆਪਾਂ ਇੱਕ ਦੋ ਦਿਨ ਛੱਡ ਕੇ ਟਰਾਈ ਕਰ ਸਕਦੇ ਹਾਂ, ਕਿਉਂਕਿ ਜਿੰਨੇ ਤੁਹਾਡੇ ਸ਼ਰੱਗ ਕਾਲਰ ਉੱਪਰ ਨੂੰ ਜਾਣਗੇ, ਇੰਨੇ ਟੀ ਸ਼ਰਟ ਪਾਈ, ਤੁਹਾਡੇ ਸੈਂਡੋ ਪਾਈ, ਸ਼ਰਟ ਪਾਈ ਸੋਹਣੀ ਲੱਗੂਗੀ। ਇਹ ਗਰਦਨ ਨਾਲ ਟੱਚ ਕਰ ਲੈਂਦੇ ਨੇ ਕਈ ਬੰਦੇ, ਨੈਕ ਬਹੁਤ ਵੱਡੀ ਹੋ ਜਾਂਦੀ ਆ, ਸੋਹਣੇ ਲੱਗਦੇ ਆ, ਪਰ ਪਤਾ ਨਹੀਂ ਕੀ ਚੱਕਰ ਆ, ਟਰਾਈ ਨਹੀਂ ਹੁੰਦੇ ਹੈਗੇ। ਅਸੀਂ ਰੋਜ਼ ਸੋਚਦੇ ਹਾਂ, ਪਰ ਹੁਣ ਕੋਈ ਨਾ ਕੋਈ ਦਿਨ ਕੱਢਾਂਗੇ, ਇਹਨੂੰ ਕਫਾਂ ਦੇ ਨਾਲ ਲਾ ਲਿਆ ਕਰਾਂਗੇ, ਇੱਕ ਦਿਨ ਛੱਡ ਕੇ ਜਾਂ ਦੋ ਦਿਨ ਛੱਡ ਕੇ। ਜੇ ਦੋ ਦਿਨ ਛੱਡ ਕੇ ਹਫ਼ਤੇ ਦੋ ਵਾਰ ਵੀ ਲੱਗ ਜਾਣ ਤਾਂ ਵੀ ਵਧੀਆ ਹੋ ਜਾਣੇ, ਪਰ ਪਤਾ ਨਹੀਂ ਕੀ ਚੱਕਰ ਆ, ਲੱਗਦੇ ਹੀ ਨਹੀਂ ਮੇਰੇ ਤੋਂ। ਐਕਸਰਸਾਈਜ਼ ਬਹੁਤ ਸੋਹਣੀ ਆ। ਉਸ ਤੋਂ ਬਾਅਦ ਅਸੀਂ ਹੁਣ ਐਕਸਰਸਾਈਜ਼ ਕਰ ਲਈ ਪੂਰੀ, ਹੁਣ ਚੱਲੇ ਘਰ ਨੂੰ।
ਲਓ ਜੀ, ਜਿਮ ਲਈ ਢਿੱਲਾ ਤੇ ਹੁਣ ਚੱਲੀਏ ਘਰੇ। ਉਸ ਤੋਂ ਬਾਅਦ ਜਾ ਕੇ vlog ਪਾਉਂਦੇ ਆ, ਉਸ ਤੋਂ ਬਾਅਦ ਕਰਦੇ ਆ ਕੰਮ। ਹਰਾ ਹਰਾ ਵੱਢ ਕੇ ਟੋਕਾ ਕਰਕੇ ਫਿਰ ਜਾਵਾਂਗੇ ਸ਼ਾਮ ਨੂੰ ਗਰਾਊਂਡ 'ਚ। ਇੱਥੇ ਹੀ ਰਹਿ ਗਏ ਮੋਰ ਹੁਣ ਤਾਂ ਭਗੌਰ ਮਾੜੀ ਤੇ ਆਪਣੇ ਪਿੰਡ ਵੀ ਨਹੀਂ ਆਉਂਦਾ ਹੁਣ ਕੋਈ। ਆਹ ਬੈਠਾ ਟੈਂਕੀ ਤੇ ਪਾਣੀ ਵਾਲੀ ਤੇ। ਸਲਾਹ ਕਰਦੇ ਨੇ ਇਹ ਬੰਦੇ ਡਾਕਾ ਮਾਰਦੀ। ਇਹ ਬੰਦੇ ਦਾ ਅੰਦਰ ਬਾਗ ਲਾਇਆ ਹੈ, ਆਰਗੈਨਿਕ ਖੇਤੀ ਕਰਦਾ ਮੁੰਡਾ। ਇੱਥੇ ਜਾਣ ਬਾਰੇ ਸੋਚਦੇ ਨੇ ਵੀ ਜਾਈਏ ਜਾਏ ਕਿ ਨਾ ਜਾਈਏ। ਬਾਬੇ ਤੇ ਤੋਂ ਭੱਜ ਵੀ ਨਹੀਂ ਹੋਣਾ।
ਉਧਰੋਂ ਚੜ੍ਹ ਨਹੀਂ ਹੋਣਾ।
ਤੇਰਾ ਗਿੱਟਾ ਟੁੱਟਿਆ ਹੋਇਆ ਅੜੀਆ।
ਮੇਰੀ ਗੱਲ ਸੁਣ ਲੈ, ਗੇਟ ਨਹੀਂ ਆਉਣਾ ਪੈਣਾ ਬਾਅਦ ਮੇਰੇ ਤੋਂ ਨਹੀਂ ਚੜ੍ਹ ਹੋਣਾ।
ਰਹਿਣ ਦੇ ਫਿਰ। ਅਸੀਂ ਆ ਗਏ, ਸਾਤੋਂ ਜਾ ਨਹੀਂ ਹੋਣਾ।
ਆਓ ਚੱਲਿਆ, ਦੇਖ, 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 ਅੱਜ ਪੁੱਠੇ ਕੰਮ ਕਰੇ ਮਰਜ਼ੀ ਕਰਾ ਲੈ ਤੂੰ।
ਉੱਪਰ ਹੋ ਗਾਹ ਨਾ ਪਾਓ। ਉਹ ਇੱਕ ਜਾਣੇ ਨੇ ਤੋੜ ਲੈਣੇ ਨੇ।
ਤਾਂ ਟਾਇਟ ਕੀਤੀ ਆ ਪੂਰੀ ਉਹਨਾਂ ਦੀ। ਉਹ ਤਾਂ ਟਾਇਟ ਦਾ ਤਾਂ ਫਾਇਦਾ ਆਪਾਂ ਨੂੰ। ਤਾਰ ਤੇ ਪੈਰ ਧਰ ਕੇ ਕਿਆ ਚੜਾ ਲਿਆ ਹੋਇਆ ਜੀ। ਚੜਾਉਣ ਨੂੰ ਕਹਿੰਦੇ 300 ਦਾ ਪਰਚਾ ਪੈਣਾ।
ਓਏ ਮੈਂ ਕਹਿ ਦੀ ਓਏ बजरंगी भाईजान ਮੰਗਾ, मैं झूठ नहीं बोलता, मैं तारों के नीचे से आया हूँ। ए जंटे, ओ जंटे, तारों के नीचे से आया हूँ, बजरंग बली की कसम।
ਬਜਰੰਗ ਬਲੀ ਆਇਆ ਯਾਰ, ਬੜੇ ਨਿਕਲ ਨਹੀਂ ਹੋਣਾ ਅੰਦਰ।
ਜਾਣਾ ਚੱਲ ਫਿਰ, ਮੂਡ ਜਿਹਾ ਨਾ ਖਰਾਬ ਕਰਿਆ ਕਰੋ।
ਆਓ ਲੈ। ਓ ਮਾਰੇ। ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ।
ਗੁੱਟਾ ਤੇ ਪੱਟ ਕੇ।
ਆਹ ਤਾਂ ਡੂੰਘਾ ਥੱਲੇ।
ਤੂੰ ਰਹਿਣ ਦੇ, ਤੂੰ ਰਹਿਣ ਦੇ।
ਤੈਂ ਲੰਘ ਜਾ।
ਲੱਕੀ, ਤੂੰ ਫੜੇ ਲੈ ਸਮਾਨ, ਸਮਾਨ ਫੜੀ ਜਲਦੀ।
ਤੂੰ ਸਮਾਨ ਫੜ ਲੈ।
ਕਿੰਨੇ ਹੋ ਗਏ?
ਮਿੱਠਾ ਅੰਬ।
ਆ ਦੇਖ ਕਿੰਨੀ ਆ ਗਈ।
ਜਿੱਥੇ ਪੈਰ ਧਰਨਾ ਸੀ ਨਾ, ਉੱਥੇ ਆ ਪੈਰ ਵੀ ਨਹੀਂ ਚੱਲਣਾ। ਮੇਰੇ ਪੈਰ ਦੀ ਧਰਤਾ।
ਲਓ ਜੀ, ਥੱਕ ਕੇ ਬਹੁਤ ਹੋ ਗਿਆ ਸਟੈਪ, 18,000 ਸਟੈਪ ਹੋ ਗਿਆ ਤੇ 13 ਪੁਆਇੰਟ ਕੁਛ ਕਿਲੋਮੀਟਰ ਹੋ ਗਿਆ। ਬਾਕੀ ਅਜੇ ਘਰ ਨੂੰ ਜਾਣਾ। ਆਇਆ ਤਾਂ ਵੈਸੇ ਮੈਂ ਬੁਲਟ ਤੇ ਹੀ ਆ ਅੱਜ। ਓਕੇ, ਬੁਲਟ ਤੇ ਹੀ ਆਇਆ, ਭੁੱਲ ਗਿਆ ਸੀਗਾ। ਚਲੋ ਘਰੇ ਵੀ ਨਹਾਉਣ ਧੋਂਦੇ ਨੂੰ ਹਜੇ ਹੋ ਜਾਣੀਆਂ ਨੇ 200-300 ਡਿੰਗਾ ਤਾਂ। ਤੇ ਮਿਲਦੇ ਹਾਂ ਆਪਾਂ ਫਿਰ ਕੱਲ੍ਹ ਨੂੰ ਅਗਲੇ ਵਲੌਗ 'ਚ। ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ, ਬਾਰ-ਬਾਰ ਕਹਿਣਾ ਪੈਂਦਾ ਤੁਹਾਨੂੰ। ਤੇ ਬਹੁਤ ਬੰਦੇ ਇੱਦਾਂ ਦੇ ਨੇ ਕਿਹੜੇ ਚੈਨਲ ਤੇ ਆਉਂਦੇ ਨੇ, ਵੀਡੀਓ ਦੇਖਦੇ ਨੇ ਤੇ ਸਬਸਕ੍ਰਾਈਬ ਨਹੀਂ ਕਰਦੇ। ਪਲੀਜ਼ ਸਬਸਕ੍ਰਾਈਬ ਵੀ ਕਰ ਦਿਆ ਕਰੋ, ਤੁਹਾਡਾ ਕੁਛ ਨਹੀਂ ਜਾਂਦਾ। ਕੋਈ ਮੈਂ ਸਬਸਕ੍ਰਿਪਸ਼ਨ ਲੈਣ ਨੂੰ ਨਹੀਂ ਕਹਿੰਦਾ, ਮੈਂ ਚੈਨਲ ਕੋਈ ਪੇਡ ਨਹੀਂਗਾ। ਤੇ ਤੁਹਾਡੇ ਕੰਮ ਦੀਆਂ ਚੀਜ਼ਾਂ ਅੱਗੇ ਅੱਗੇ ਮਿਲਣਗੀਆਂ। ਬਸ ਮੈਂ ਥੋੜ੍ਹੀ ਜਿਹੀ ਵੇਟ ਕਰਦਾ ਵੀ ਥੋੜ੍ਹੇ ਜਿਹੇ ਆਪਣੇ ਨਾਲ ਆਡੀਅੰਸ ਹੋਰ ਇਕੱਠੀ ਹੋ ਜਾਵੇ, ਯਾਰ ਦੋਸਤ ਭੈਣ ਭਰਾ ਆਪਣੇ, ਤੇ ਅੱਗੇ ਅੱਗੇ ਕੰਮ ਦੀਆਂ ਗੱਲਾਂ ਆਉਣਗੀਆਂ ਤੁਹਾਡੇ। ਜ਼ਰੂਰੀ ਨਹੀਂਗਾ ਵੀ ਤੁਸੀਂ ਜਿੰਮ ਨਹੀਂ ਜਾਂਦੇ ਹੈਗੇ ਤਾਂ ਮੈਂ ਤੁਹਾਡੇ ਕੋਈ ਕੰਮ ਦੀ ਵੀਡੀਓ ਜਾਂ ਤੁਹਾਡੇ ਕੋਈ ਕੰਮ ਦਾ ਮੈਂ ਕੁਝ ਦੱਸੂੰਗਾ ਨਹੀਂ। 16 ਸਾਲ ਤੋਂ ਲੱਗ ਕੇ 50 ਸਾਲ ਦੇ ਬੰਦੇ ਤੱਕ ਦਾ ਤੁਹਾਨੂੰ ਮੇਰੇ ਵਲੌਗ 'ਚ ਚੀਜ਼ਾਂ ਮਿਲਣਗੀਆਂ ਅੱਗੇ ਅੱਗੇ। ਬਸ ਤੁਸੀਂ ਥੋੜ੍ਹਾ ਜਿਹਾ ਇੰਤਜ਼ਾਰ ਕਰੋ, ਥੋੜ੍ਹੇ ਬੰਦੇ ਆਪਣੇ ਨਾਲ ਹੋਰ ਐਡ ਹੋਣੇ ਆ, ਰੀਚ ਆਪਣੀ ਥੋੜ੍ਹੀ ਜਿਹੀ ਵੱਧ ਜਾਵੇ, ਫਿਰ ਆਪਾਂ ਅੱਗੇ ਅੱਗੇ ਤੁਹਾਨੂੰ ਦੱਸਦੇ ਹਾਂ। ਚਲੋ ਮਿਲਦੇ ਹਾਂ ਅਗਲੇ ਵਲੌਗ 'ਚ। Good night, take care, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।